तेरे खून बहाने से यीशु मैंने शिफा पाई।
ਬਾਬਾ ਬਾਬਾ ਰਾ ਰਾਖਾ ਨਾਮਾ ਰਾਸਾ ਨਾਮਾ ਰੋ
ओ तेरे मार खाने से
ਰੀਖੀ ਨੀ ਮੇਰੀ ਖਾਨਾ ਮਾਰਾਸਾ।
यीशु मैंने शिफा पाई।
ਸਾਡੀਆਂ ਲੋੜਾਂ ਨੂੰ ਤੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ, ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਉਠਾਓ ਆਪਣੇ ਹੱਥ, ਬੋਲੀ ਜਾਓ, ਪ੍ਰਾਰਥਨਾ ਕਰੋ ਸਾਰੇ ਬੋਲ ਬੋਲ ਕੇ ਇੱਕ ਮਿੰਟ ਦੇ ਲਈ। ਹੱਥ ਉਠਾਓ, ਸਭ ਬੋਲੋ, ਇੱਕ ਮਿੰਟ ਲਈ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਮੇਰੀ ਜ਼ਿੰਦਗੀ 'ਚ ਕੰਮ ਕਰ ਅੱਜ। ਬੋਲੋ ਪਰਮੇਸ਼ਰ ਨੂੰ, ਪਰਮੇਸ਼ਰ ਤੁਸੀਂ ਆਪਣੀਆਂ ਮੰਗਾਂ ਰੱਖੋ ਪਰਮੇਸ਼ਰ ਦੇ ਅੱਗੇ ਕਿ ਪਰਮੇਸ਼ਰ ਆਪਣੀਆਂ ਝੋਲੀਆਂ ਅੱਡ ਸਕਦੇ ਹੋ ਪਰਮੇਸ਼ਰ ਦੇ ਸਾਹਮਣੇ। ਪਰਮੇਸ਼ਰ ਦੇ ਸਾਹਮਣੇ ਆਪਣੀਆਂ ਝੋਲੀਆਂ ਅੱਡ ਸਕਦੇ ਹੋ, ਆਪਣੇ ਬੁੱਕ ਕਰ ਸਕਦੇ ਹੋ, ਆਪਣੇ ਹੱਥ ਅੱਡ ਸਕਦੇ ਹੋ। Thank you Jesus. ਪਵਿੱਤਰ ਆਤਮਾ ਧੰਨਵਾਦ। ਖੁਦਾਵੰਦ ਤੇਰੀ ਮਹਿਮਾ ਹੋ, ਪਰਮੇਸ਼ਰ ਤੇਰੀ ਸਤੁਤੀ ਹੋ। ਧੰਨਵਾਦ ਪਰਮੇਸ਼ਰ, ਧੰਨਵਾਦ ਖੁਦਾਵੰਦ। ਬੋਲੋ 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 ਉੱਚੀ ਆਵਾਜ਼ ਸੇ।
छू लेके रहा
ਉਠਾਓ ਹੱਥਾਂ ਨੂੰ, ਉਠਾਓ, ਹਿਲਾਓ ਆਪਣੇ ਹੱਥਾਂ ਨੂੰ।
से
ਪਰਮੇਸ਼ਰ ਕੁਝ ਦੇ ਰਿਹਾ ਤੁਹਾਨੂੰ। ਪਰਮੇਸ਼ਰ ਆਪਣਾ ਸਵਰਗ ਖੋਲ ਚੁੱਕਿਆ ਤੁਹਾਡੇ ਲਈ ਯੀਸ਼ੂ ਕੇ ਨਾਮ ਮੇਂ।
हालात बदल जा
ਵਿਸ਼ਵਾਸ ਕਰੋ। ਜਿਹੜੇ ਪਹਿਲੀ ਵਾਰ ਲੋਕ ਅੱਜ ਆਏ ਆ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਯੀਸ਼ੂ ਕੇ ਨਾਮ ਮੇਂ। ਜੋ ਪਹਿਲੀ ਵਾਰ ਲੋਕ ਆਏ ਆ ਅੱਜ ਇਸ ਮਿਨਿਸਟਰੀ ਦੇ ਵਿੱਚ, ਅਸੀਂ ਉਹਨਾਂ ਦਾ ਦਿਲ ਤੋਂ ਸਵਾਗਤ ਕਰਦੇ ਹਾਂ। ਉਹ ਕਿਸੇ ਵੀ ਜਗ੍ਹਾ ਤੋਂ ਆਏ ਆ।
छूने से।
ਮੈਂ ਪ੍ਰਭੂ ਦਾ ਧੰਨਵਾਦ ਕਰਦਾ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਲੋਕ ਇਸ ਮਿਨਿਸਟਰੀ ਦੇ ਵਿੱਚ ਆ ਰਹੇ ਆ। 18-18 ਸਾਲਾਂ ਦੇ ਵਿਸ਼ਵਾਸੀ, 18-18 ਸਾਲਾਂ ਦੇ ਚਰਚਾਂ 'ਚ ਜਾਣ ਵਾਲੇ, ਵੱਡੀਆਂ ਵੱਡੀਆਂ ਚਰਚਾਂ 'ਚ ਜਾਣ ਵਾਲੇ, ਉਹ ਇਹ ਚਰਚ ਨੂੰ ਛੂ ਰਹੇ ਯੀਸ਼ੂ ਕੇ ਨਾਮ ਮੇਂ। ਕਿੰਨੇ ਲੋਕ ਖੁਸ਼ ਹੋ ਤੁਸੀਂ? ਹਾਲੇਲੂਇਆ। ਇਹਨਾਂ ਦਿਨਾਂ ਵਿੱਚ ਮੈਂ ਬਹੁਤ ਆਨੰਦ ਹਾਂ, ਬਹੁਤ ਖੁਸ਼ ਹਾਂ। ਪਰਮੇਸ਼ਰ ਲਾਈਵ ਇਹਨਾਂ ਲੋਕਾਂ ਨੂੰ ਚੰਗਾ ਕਰ ਰਿਹਾ ਕਿ ਕੋਈ ਜਿਹਦਾ ਬਿਆਨ ਨਹੀਂ ਕਰ ਸਕਦੇ। ਤੁਸੀਂ, ਮੈਂ ਗਵਾਹੀ ਸ਼ੇਅਰ ਕੀਤੀ ਸੀ ਇੱਕ, ਠੀਕ ਹੈ, ਉਹ ਗਵਾਹੀ ਡਾਊਨਲੋਡ ਕਰੋ, ਠੀਕ ਹੈ, ਉਹ ਗਵਾਹੀ ਡਾਊਨਲੋਡ ਕਰੋ ਜੋ ਬੱਚੇ ਵਾਲੀ ਗਵਾਹੀ ਹੈ, ਮਾਤਾ ਨੇ ਦਿੱਤੀ ਹੈ ਨਾ, ਉਹ ਗਵਾਹੀ ਮੈਂ ਸੁਣਾਉਣਾ ਚਾਹੁੰਦਾ ਇਹਨਾਂ ਨੂੰ।
ਤੁਸੀਂ ਇੱਕ ਮਾਤਾ ਦੀ ਗਵਾਹੀ ਸੁਣੀ ਸੀਗੀ ਤੇ ਜਿਹਦੀ ਡਾਕਟਰਾਂ ਨੇ ਬੋਲਤਾ ਸੀ ਕਿ ਤੇਰੀ ਨੂੰਹ ਵੀ ਨਹੀਂ ਬਚੇਗੀ ਤੇ ਜਿਹੜਾ ਹੋਣ ਵਾਲਾ ਬੱਚਾ ਉਹ ਵੀ ਨਹੀਂ ਬਚੇਗਾ, ਦੋਨਾਂ ਦੀ ਡੈਥ ਹੋ ਜਾਣੀ ਆ। ਪਰ ਲੇਕਿਨ ਉਹਨੇ ਕੀ ਕੀਤਾ? ਪਰਮੇਸ਼ਰ ਅੱਗੇ ਆਪਣੀ ਝੋਲੀ ਨੂੰ ਅੱਡਿਆ, ਉਹਨੇ ਆਪਣੇ ਹੱਥਾਂ ਨੂੰ ਉਠਾਇਆ ਪਰਮੇਸ਼ਰ ਦੇ ਅੱਗੇ, ਕਹਿੰਦੀ ਪਰਮੇਸ਼ਰ ਮੈਂ ਜਾਣਦੀ ਹਾਂ ਤੂੰ ਸਭ ਕੁਝ ਕਰਨ ਦੀ ਸਾਮਰਥ ਔਰ ਤਾਕਤ ਰੱਖਦਾ ਹੈ। ਇਹ ਤੁਹਾਡੇ ਤੇ ਵਿਸ਼ਵਾਸ ਤੇ ਡਿਪੈਂਡ ਆ ਕਿ ਤੁਸੀਂ, ਮੈਂ ਪਹਿਲਾਂ ਸਮਝਾ ਚੁੱਕਿਆ ਤੁਹਾਨੂੰ, ਬਾਰ-ਬਾਰ ਕਹਿਣ ਦੀ ਲੋੜ ਨਹੀਂ ਹੈ। ਜੇ ਤੁਸੀਂ ਇਦਾਂ ਹੀ ਖੜਨਾਗਾ, ਅੱਛਾ ਫਿਰ ਤੁਸੀਂ ਲੰਗਰ ਲੰਗਰ ਦੀ ਸੇਵਾ ਕਰ ਲਿਆ ਕਰੋ ਬਾਹਰ, ਗੇੜੇ ਫੇੜੇ ਦੇ ਲਿਆ ਕਰੋ ਬਾਹਰ, ਕਿਉਂਕਿ ਅਸੀਂ ਹੁਣ ਪਰਮੇਸ਼ਰ ਤੋਂ ਕੁਝ ਲੈਣਾ ਹੈ। ਬੋਲੋ ਕੀ ਕਰਨਾ ਹੈ? ਕੀ ਲੈਣਾ ਹੈ ਉਹ ਪਰਮੇਸ਼ਰ ਤੋਂ? ਆਸ਼ੀਸ਼ਾਂ, ਬਰਕਤਾਂ ਲੈਣਾ ਆ। ਫਿਰ ਉਹ ਮੁੱਠੀ ਮੀਚ ਕੇ ਨਹੀਂ ਦਿੰਦਾ, ਹਨਾ? ਜਿਹੜਾ ਭਾਂਡੇ ਦਾ ਮੂੰਹ ਬੰਦ ਹੈ ਉਹ ਭਾਂਡੇ 'ਚ ਕਦੇ ਕੁਝ ਨਹੀਂ ਪੈ ਸਕਦਾ। ਤੇ ਜਦੋਂ ਉਹਦੀ ਗਵਾਹੀ ਸੀਗੀ ਤੇ ਚਰਚ ਵਿੱਚ ਲਗਾਤਾਰ ਆ ਰਹੇ ਸੀ, ਉਹ ਦੱਸ ਰਹੇ ਸੀ, ਕਹਿੰਦੇ ਵੀ ਅਸੀਂ ਲਾਈਵ ਦੇਖਦੇ ਹੁੰਦੇ ਸੀ ਪ੍ਰੋਗਰਾਮ LCD ਦੇ ਉੱਪਰ। ਤੇ ਉਸ ਤੋਂ ਬਾਅਦ ਉਹਨਾਂ ਨੇ ਵਿਸ਼ਵਾਸ ਕੀਤਾ।